ਉਧਰ jalandhar civil hospital ਦੇ ਆਈਸੀਯੂ ਦੇ ਵਿੱਚ ਤਿੰਨ ਮੌਤਾਂ ਹੋਈਆਂ ਨੇ। ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਆਈ ਸੀ, ਆਕਸੀਜਨ ਦਾ ਪੱਧਰ ਡਿੱਗਣ ਕਰਕੇ ਉੱਥੇ ਇਹ ਮੌਤਾਂ ਹੋਈਆਂ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਵੱਡਾ ਐਕਸ਼ਨ ਲਿਆ। ਸਿਹਤ ਮੰਤਰੀ ਆਪ ਹਸਪੀਟਲ ਪਹੁੰਚੇ, ਉਹਨਾਂ ਨੇ ਜਾਇਜ਼ਾ ਲਿਆ ਹੈ। ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੇ ਲਈ ਇੱਕ ਤਕਨੀਕੀ ਕਮੇਟੀ ਬਣਾਈ ਗਈ ਹੈ। ਸਿਹਤ ਮੰਤਰੀ ਨੇ ਗੱਲ ਕਹੀ ਹੈ, ਜੇਕਰ ਲਾਪਰਵਾਹੀ ਪਾਈ ਗਈ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਤਿੰਨ ਮੌਤਾਂ ਹੋ ਗਈਆਂ ਨੇ।
ਕੱਲ Jalandhar ਦੇ ਸਿਵਲ ਹਸਪਤਾਲ 'ਚ ਬੜੀ ਮੰਦਭਾਗੀ ਖਬਰ ਆਈ ਸੀ ਕਿ ਉੱਥੇ ਜਿਹੜਾ ਆਕਸੀਜਨ ਪਲਾਂਟ ਆ, ਉਹਦੇ 'ਚ ਲੀਕੇਜ ਹੋਈ ਆ ਔਰ ਉੱਥੇ ਜਿਹੜੇ ਤਿੰਨ ਪੇਸ਼ੈਂਟਸ ਦੀ ਮੌਤ ਹੋਈ ਆ। ਤੇ ਮੈਂ ਬਿਨਾਂ ਇੰਤਜ਼ਾਰ ਕੀਤੇ ਮੈਂ ਰਾਤ ਨੂੰ ਹੀ ਇੱਕ ਵਜੇ ਉੱਥੇ ਪਹੁੰਚ ਗਿਆ ਸੀ। ਜਦੋਂ ਮੇਰੇ ਕੋਲ ਖਬਰ ਆਈ, ਮੈਂ ਉਦੋਂ ਹੀ ਚੱਲ ਕੇ ਇੱਕ ਵਜੇ ਉੱਥੇ ਪਹੁੰਚ ਗਿਆ ਸੀ ਤੇ ਮੈਂ ਜਾ ਕੇ ਖੁਦ ਪੂਰੀ ਦਰਿਆਫਤ ਕੀਤੀ ਹੈਗੀ ਆ। ਉਹਦੇ ਵਿੱਚ ਇੱਕ ਜਿਹੜਾ ਗੈਸ ਪਲਾਂਟ ਸੀਗਾ ਪੀ ਐਸ ਏ ਦਾ, ਉਹਦੇ ਵਿੱਚ ਗੈ ਉਹਦਾ ਆਇਲ ਲੀਕ ਹੋਇਆ ਸੀਗਾ, ਉਹਦੇ ਨਾਲ ਡਿਸਰਪਸ਼ਨ ਹੋਈ, ਬਟ ਉਹਦੇ ਨਾਲ ਸਿਲੰਡਰ ਅਟੈਚ ਹੁੰਦੇ ਆ, ਉਹਨੂੰ ਮੈਨੀਫੋਲਡ ਸਿਸਟਮ ਕਹਿੰਦੇ ਆ, ਉਹਦੇ ਤੇ ਸਵਿਚ ਓਵਰ ਹੋਇਆ, ਬਟ ਉਹਦੇ ਨਾਲ ਜਿਹੜਾ ਆਕਸੀਜਨ ਦੀ ਸਪਲਾਈ ਸੀ ਉਹ ਘੱਟ ਹੋ ਗਈ, ਪ੍ਰੈਸ਼ਰ ਲੋ ਹੋ ਗਿਆ ਤੇ ਉਹਨੇ ਫਿਰ ਦੂਜਾ ਜਿਹੜਾ ਪਲਾਂਟ ਸੀਗਾ, ਸਟੈਂਡ ਬਾਈ ਪਲਾਂਟ ਵੀ ਸੀਗਾ ਸਾਡੇ ਕੋਲੇ, ਉਹਨੇ ਉਹ ਚਲਾਇਆ, ਉਹਨੇ ਫਿਰ ਟੇਕ ਓਵਰ ਕੀਤਾ। ਸੋ ਕੁਝ ਸਮੇਂ ਵਾਸਤੇ ਜਿਹੜੀ ਗੈਸ ਦੀ ਸਪਲਾਈ ਸੀ ਉਹਦਾ ਪ੍ਰੈਸ਼ਰ ਲੋ ਹੋ ਗਿਆ ਔਰ ਉਹਦੇ ਕਰਕੇ ਜਾਂ ਜਿਹੜੇ ਪੇਸ਼ੈਂਟ ਸੀਗੇ ਬਹੁਤ ਕ੍ਰਿਟੀਕਲ ਸੀਗੇ। ਆਲਰੇਡੀ ਇੱਕ ਲੜਕੀ ਸੀ, ਉਹਦੇ ਸਨੇਕ ਬਾਈਟ, ਸੱਪ ਨੇ ਡਸਿਆ ਹੋਇਆ ਸੀਗਾ, ਉਹਦੇ ਲੰਗਸ ਜਿਹੜੇ ਸੀਗੇ ਉਹਨਾਂ ਦੀ ਬਾਈਲੇਟਰਲ ਕੰਸੋਲੀਡੇਸ਼ਨ ਸੀ, ਬਹੁਤ ਕ੍ਰਿਟੀਕਲ ਸੀ, ਉਹਦੀ ਆਕਸੀਜਨ ਲੈਵਲ ਵੈਸੇ ਵੀ ਮੇਨਟੇਨ ਨਹੀਂ ਹੋ ਰਿਹਾ ਸੀ। ਇੱਕ ਪੇਸ਼ੈਂਟ ਟਿਊਬਰਕਲੋਸਿਸ ਦਾ ਸੀਗਾ, ਉਹ ਉਹਦਾ ਦਵਾਈਆਂ ਨਾਲ ਬਲੱਡ ਪ੍ਰੈਸ਼ਰ ਮੇਨਟੇਨ ਕਰ ਰਹੇ ਸੀ ਤੇ ਜਿਹੜਾ ਤੀਜਾ ਪੇਸ਼ੈਂਟ ਹੈ ਉਹ ਡਰੱਗ ਐਡਿਕਟ ਸੀਗਾ ਤੇ ਉਹਦੇ ਗੁਰਦੇ ਵੀ ਫੇਲ ਸੀਗੇ। ਪੇਸ਼ੈਂਟ ਸਾਰੇ ਕ੍ਰਿਟੀਕਲ ਹੀ ਹੁੰਦੇ ਆ ਔਰ ਕ੍ਰਿਟੀਕਲ ਸੀਗੇ। ਉਹਦੇ ਵਿੱਚ ਇਹ ਡੈਲੀਕੇਟ ਬੈਲੈਂਸ ਹੁੰਦਾ ਹੈਗਾ, ਉਹਦੇ ਵਿੱਚ ਬਿਲਕੁਲ ਜਿਹੜਾ ਜਦੋਂ ਉਹਦੀ ਕੰਸਨਟ੍ਰੇਸ਼ਨ ਘਟਦੀ ਉਹਦੇ ਨਾਲ ਵੀ ਫਰਕ ਪੈਂਦਾ, ਬਟ ਮੌਤਾਂ ਯਕ ਲਖਤ ਨਹੀਂ ਹੋਈਆਂ। ਮਤਲਬ ਉਹਨਾਂ ਪਹਿਲੀ ਤੇ ਤੀਜੀ ਮੌਤ ਦੇ ਵਿੱਚ ਜਿਹੜਾ ਹੈਗਾ ਉਹ ਤਕਰੀਬਨ ਚਾਲੀ ਪੰਤਾਲੀ ਮਿੰਟ ਦਾ ਫਰਕ ਸੀਗਾ ਆਪਸ 'ਚ, ਉਹਨਾਂ ਦਾ ਪਹਿਲੀ ਨਾਲੋਂ ਦੂਜੇ ਦਾ ਪੱਚੀ ਮਿੰਟ ਦਾ ਔਰ ਉਸ ਤੋਂ ਅਗਲੇ ਵਾਲੇ ਦਾ ਪੰਦਰਾਂ ਵੀਹ ਮਿੰਟ ਦਾ ਫਰਕ ਸੀਗਾ। ਔਰ ਦੋ ਪੇਸ਼ੈਂਟ ਹੋਰ ਵੀ ਹੈਗੇ ਆ ਜਿਹੜੇ ਜਿਹਨਾਂ ਜਿਹੜੇ ਸਰਵਾਈਵ ਕੀਤੇ ਆ, ਜਿਹੜੇ ਜਿਨ੍ਹਾਂ ਦੀ ਕੰਡੀਸ਼ਨ ਉਨੀ ਜ਼ਿਆਦਾ ਕ੍ਰਿਟੀਕਲ ਨਹੀਂ ਸੀ। ਸੋ ਅਸੀਂ ਇਹ ਸਾਰੀ ਜਿਹੜੀ ਇਹਦੀ ਮੈਂ ਇੱਕ ਟੈਕਨੀਕਲ ਕਮੇਟੀ ਆ, ਉਹਦੀ ਡਿਟੇਲ ਦੇ ਵਿੱਚ ਜਾਂਚ ਕਰ ਰਹੀ ਆ, ਉਹ ਸਾਡੇ ਕੋਲੇ ਜਾਂਚ ਆਏਗੀ। ਜੇ ਕਿਸੇ ਵੀ ਜਿਹੜੇ ਜਿਹੜੇ ਬੰਦਿਆਂ ਦੇ ਲੈਵਲ ਤੇ ਕੋਈ ਡਿਲੇ ਵੀ ਹੋਏਗਾ, ਲੈਪਸ ਹੋਏਗਾ ਜਾਂ ਕੋਈ ਉਹਨਾਂ ਤੋਂ ਗਲਤੀ ਹੋਏਗੀ ਜਾਂ ਉਹਨਾਂ ਨੇ ਕਿਸੇ ਕਿਸਮ ਦੀ ਕੋਈ ਅਣਗਹਿਲੀ ਹੋਏਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਨੂੰ ਸਾਰਿਆਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਸਾਡੇ ਵਾਸਤੇ ਜਿਹੜਾ ਪੇਸ਼ੈਂਟ ਹੈ ਉਹ ਰੱਬ ਹੈ ਔਰ ਉਹਦੇ ਜਿਹੜੀ ਹੈਗੀ ਆ ਦੇਖਭਾਲ ਕਰਨਾ ਸਾਡਾ ਧਰਮ ਵੀ ਆ ਔਰ ਸਾਡਾ ਫਰਜ਼ ਵੀ ਆ।